ਲਓ ਜੀ ਦੋਸਤੋ, ਅੱਜ ਤੁਹਾਨੂੰ ਦੋ ਜਾਨਵਰ ਦਿਖਾਉਣੇ। ਇੱਕ ਤਾਂ ਆਹ ਘੋੜੀ ਮਊ ਆ, ਰਿਜ਼ਲਟ ਪੂਰਾ ਟੌਪ ਦਾ ਸੂੰਦੀ ਆ, ਰਿਜ਼ਲਟ ਦੀਆਂ ਫੋਟੋਆਂ ਮਿਲ। ਦੂਜੀ ਕੁਮੈਤ ਘੋੜੀ ਆ, ਮੱਥੇ ਪਟਾ, ਚਾਰ ਪੈਰ ਚਿੱਟਿਆਂ ਦੀ, ਪੰਜਕਲਿਆਣ ਜਿਹੜੀ ਆ ਪਹਿਲਾਂ ਦਿਖਾਈ ਇਹਦੇ ਤਿੰਨ ਪੈਰ ਚਿੱਟੇ। ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡੇ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਦੀ ਇਹ ਵੀਡੀਓ 7 ਸਤੰਬਰ 2025 ਦੀ ਵੀਡੀਓ ਤੇ ਦੋ ਜਾਨਵਰ ਦਿਖਾਉਣੇ, ਇੱਕ ਤਾਂ ਪੰਜਕਲਿਆਣ ਘੋੜੀ ਦਿਖਾਉਣੀ ਮਾਰਵਾੜੀ, ਇੱਕ ਮਹੂਆ ਰੰਗ ਦੀ ਘੋੜੀ ਦਿਖਾਉਣੀ। ਦੋਨੇ ਜਾਇਜ਼ ਮੁੱਲ ਦੇ ਜਾਨਵਰ। ਸੋ ਜਿਹੜੇ ਵੀ ਮੇਰੇ ਭਰਾਵਾਂ ਦੇ ਜਾਨਵਰ ਪਸੰਦ ਹੋਏ ਫੋਨ ਲਾ ਲਿਓ ਤੇ ਆਪਾਂ ਫਿਕਸ ਪ੍ਰਾਈਜ਼ ਹਾਂ ਨਾ ਵਾਲਾ ਦੱਸ ਦਾਂਗੇ ਵੀਡੀਓ ਦੇ ਵਿੱਚ। ਦੋਨਾਂ ਦਾ ਪ੍ਰਾਈਸ ਸੇਮ ਹੀ ਆ। ਜੇ ਰੇਟ ਕਰਨਾ ਆਪਾਂ ਰੇਟ ਹੋਰ ਹਿਸਾਬ ਨਾਲ ਕਰਾਂਗੇ, ਜੇ ਆਪਾਂ ਫਿਕਸ ਪ੍ਰਾਈਜ਼ ਪੁੱਛਣਾ, ਕਿਉਂਕਿ ਬਾਹਲੇ ਭਰਾ ਫਿਰ ਲਾਂਭਾ ਦੇ ਦਿੰਦੇ, ਬਾਈ ਯਾਰ ਫਿਕਸ ਪ੍ਰਾਈਜ਼ ਹੀ ਦੱਸ ਦਿਓ, ਅਸੀਂ ਫੇਰ ਫੋਨ ਲਾਵਾਂਗੇ। ਤਾਂ ਆਪਾਂ ਤੁਹਾਨੂੰ ਸਾਰਾ ਮੰਨ ਲਓ ਮੋਟਾ ਮੋਟਾ ਵੀਡੀਓ ਦੇ ਵਿੱਚ ਹੀ ਦੱਸ ਦੇਣਾ। ਪੰਜਕਲਿਆਣ ਘੋੜੀ ਹੈ ਦੋਸਤੋ, ਮੌਕੇ ਤੇ ਖਾਲੀ ਹੈ, ਚਾਰ ਪੈਰ ਚਿੱਟੇ ਆ, ਸਵਾਰੀ ਦੀ ਪਾਸ ਆ, ਬਾਲ ਭੌਰੀਆਂ ਦੀ ਸਾਫ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਆਪਦੀ ਚੈੱਕ ਪਾਸ, ਜਿਹੜੇ ਮਰਜ਼ੀ ਡਾਕਟਰ ਤੋਂ ਤੁਸੀਂ ਚੈੱਕ ਕਰਾ ਲਿਓ। ਬਾਲ ਭੌਰੀਆਂ ਦੀ ਵੀ ਜਮਾਂ ਸਾਫ ਆ ਤੇ ਸਵਾਰੀ ਸਵੂਰੀ ਦੀ ਪਾਸ ਆ। ਉਮਰ ਇਹਦੀ 5 5.5 ਸਾਲ ਆ ਜੀ। ਕੁਮੈਤ ਰੰਗ ਆ, ਚਾਰ ਪੈਰ ਚਿੱਟੇ ਆ, ਮੱਥੇ ਪਟਾ, ਕੰਨਾਂ ਕੁੰਨਾਂ ਦੀ ਸੁਨੱਖੀ ਆ ਤੇ ਹਜੇ ਤਾਈਂ ਇਹਨੂੰ ਕੋਈ ਘੋੜਾ ਨਹੀਂ ਦਿੱਤਾ। ਚੰਗਾ ਘੋੜਾ ਜੇ ਕਿਸੇ ਨੇ ਆਪਦੇ ਮਨਪਸੰਦ ਦਾ ਘੋੜਾ ਛੱਡਣਾ ਹੋਵੇ ਤਾਂ ਉਹ ਆਪਦਾ ਮਨਪਸੰਦ ਦੇ ਘੋੜੇ ਤੋਂ ਮੇਟ ਕਰਵਾ ਸਕਦੇ ਆ। ਤੇ ਇਸ ਲਈ ਇਹ ਮੌਕੇ ਤੇ ਖਾਲੀ ਰੱਖੀ ਹੋਈ, ਕਿਉਂਕਿ ਬਾਹਲੇ ਭਰਾਵਾਂ ਬਾਅਦ 'ਚ ਇਹ ਲਾਂਭਾ ਹੁੰਦਾ, ਨਹੀਂ ਬਾਈ ਯਾਰ ਆਪਾਂ ਤਾਂ ਪੰਜਕਲਿਆਣ ਘੋੜੀ, ਕਿਉਂਕਿ ਮਿਲਦੀ ਬਹੁਤ ਥੋੜ੍ਹੀ ਆ, ਰੀਝ ਹੁੰਦੀ ਵੀ ਆਪਾਂ ਉਹ ਘੋੜੇ ਤੋਂ ਭਰਾਉਣੀ ਆ, ਤਾਂ ਕਈ ਵਾਰ ਜੇ ਮੇਟ ਹੋਈ ਹੋਵੇ ਜਾਂ ਗੱਭਣ ਹੋਵੇ ਤਾਂ ਅਗਲਾ ਥੋੜ੍ਹਾ ਜਿਹਾ ਉਹ ਤੋਂ ਚੱਲ ਜਾਂਦਾ। ਮਿੱਤਰ ਆਪਦੀ ਅੰਦਰ ਦੀ ਜਿਹੜੇ ਮਰਜ਼ੀ ਡਾਕਟਰ ਲਿਆ ਕੇ ਚੈੱਕ ਕਰਾ ਕੇ ਫੇਰ ਲਿਜਾਇਓ, ਆਪਣੀ ਤਸੱਲੀ ਹੈ, ਜਿਹੜੇ ਮਰਜ਼ੀ ਡਾਕਟਰ ਤੋਂ ਲਿਆ ਸਕਦੇ ਆ। ਤੇ ਹੁਣ ਮੂਹਰੇ ਮੀਟਿੰਗ ਦਾ ਸੀਜ਼ਨ ਚੱਲ ਪੈਣਾ ਤੇ ਤੁਸੀਂ ਆਪਦੀ ਜਾਂਦੀ ਭਰਾ ਵੀ ਸਕਦੇ ਹੋ। ਤੇ ਸਾਊ ਠੰਡੀ ਇੰਨੀ ਹੈ, ਚਾਹੇ ਬੱਚਾ ਲਈ ਫਿਰੇ, ਹਨਾ। ਕਈ ਵਾਰ ਹੁੰਦਾ ਬੰਦੇ ਨੂੰ ਹੁੰਦਾ ਯਾਰ ਵੀ ਸਾਊ ਹੋਵੇ ਘੋੜੀ, ਬੱਚਿਆਂ ਨੇ ਰੱਖਣੀਆਂ, ਤਾਂ ਦੋਸਤੋ ਜਿੰਨੀ ਕਹਿ ਦਈਏ ਉਨੀ ਸਾਊ ਆ, ਪੂਰੀ ਟੌਪ ਕਲਾਸ। ਤੇ ਨੰਬਰ 2 ਤੇ ਆ ਮਹੂਆ ਘੋੜੀ ਚੈੱਕ ਕਰ ਲਓ, ਰੰਗ ਬਹੁਤ ਯੂਨੀਕ ਆ, ਮਹੂਆ ਰੰਗ ਆ, ਜਾਇਜ਼ ਮੁੱਲ ਦੀ ਹੈ ਵੀ। ਦੋਨਾਂ ਦਾ ਮੁੱਲ ਤਾਂ ਦੋਨਾਂ ਘੋੜੀਆਂ ਦਾ ਪਸੰਦ ਹੀ। ਹੁਣ ਤੁਸੀਂ ਰੰਗ ਪਸੰਦ ਕਰਨਾ, ਜੇ ਪੰਜਕਲਿਆਣ ਲੈਣੀ ਆ ਤਾਂ ਦੂਜੀ ਲੈ ਲਓ, ਜੇ ਮਹੂਆ ਰੰਗ ਦੀ ਲੈਣੀ ਆ ਤਿੰਨ ਪੈਰ ਚਿੱਟਿਆਂ ਵਾਲੀ ਤਾਂ ਇਹ ਲੈ ਲਓ। ਦੋਸਤੋ ਆਹ ਘੋੜੀ ਦਾ ਤਾਂ ਆਪਣੇ ਕੋਲ ਰਿਜ਼ਲਟ ਵੀ ਪਿਆ ਤੇ ਰਿਜ਼ਲਟ ਇਹਨੇ ਲਾਲ ਰਤਨ ਦੀ ਪੋਤੀ ਦਿੱਤੀ ਸੀ, ਬਾਹਲੀ ਜ਼ਿਆਦਾ ਚੰਗੀ ਆਪਾਂ ਕਹਿ ਦਈਏ, ਮੱਥੇ ਫੁੱਲ। ਤਾਂ ਬਿਨਾਂ ਵੀਡੀਓ ਪਾਏ ਤੇ ਇੱਕ ਵੈਸੀ ਫੋਟੋ ਜੀ ਆਪਾਂ ਦਿਖਾਈ ਤੇ ਉਹਦੇ ਪਹਿਲੇ ਫੋਟੋ ਪਾਉਣ ਸਾਰ ਸੌਦਾ ਹੋ ਗਿਆ। ਤੇ ਐਂ ਵੀ ਨਹੀਂ ਵੀ ਥੋੜ੍ਹੇ ਮੁੱਲ ਦੀ, ਪੂਰੇ ਚੰਗੇ ਰੇਟ ਤੇ ਸੇਲ ਹੋਈ ਹੈ। ਬੱਚੀ 8 ਕੁ ਮਹੀਨਿਆਂ ਦੀ ਸੀ ਉਦੋਂ ਮੇਰੇ ਹਿਸਾਬ ਨਾਲ, ਤੇ ਪੂਰੇ ਟੌਪ ਦੇ ਰੇਟ ਤੇ ਸੇਲ ਹੋਈ ਆ। ਉਦੋਂ ਬਾਅਦ ਬੰਦਿਆਂ ਨੇ ਮੀਟ ਹੀ ਨਹੀਂ ਕਰਾਈ ਸੀ ਤੇ ਆਪਾਂ ਲਿਆ ਕੇ ਹੁਣ ਮੀਟ ਕਰਾਤੀ ਮਿੱਤਰੋ।
ਜੈਰਾਜ ਤੋਂ। ਸੋ ਜਿਹੜੇ ਵੀ ਕਿਸੇ ਭਰਾ ਨੇ ਹਜੇ ਦਿਨ ਹੀ ਹੋਇਆ ਮੇਟ ਹੋਈ ਨੂੰ, ਚੈੱਕ 'ਚ ਨਹੀਂ ਆਉਂਦੀ। ਜਿਹੜੇ ਵੀ ਭਰਾ ਦੇ ਇਹ ਜੈਰਾਜ ਤੋਂ ਗੱਭਣ ਭਾਲਦਾ ਹੋਵੇ, ਮੰਨ ਲਓ ਜੇ ਖਾਲੀ ਰਹੇਗੀ ਆਪਾਂ ਫ੍ਰੀ ਭਰਾ ਦਾਂਗੇ। ਬਾਲ ਭੌਰੀਆਂ ਦੀ ਇਹ ਵੀ ਸਾਫ਼ ਆ, ਸਵਾਰੀ ਦੀ ਵੀ ਪਾਸ, ਸਵਾਰੀ ਵਾਲੇ ਕਲਿੱਪ ਲਾਵਾਂ ਚਾਹੇ ਬੱਚਾ ਵਾਲਾ। ਰੰਗ ਬਹੁਤ ਯੂਨੀਕ, ਆਪਾਂ ਕਹਦੇ ਗੋਲਡਨ ਕਲਰ ਦਾ, ਜਾਦਾਂ ਤੇ ਜਿਹੜੀ ਪੂਛ ਆ ਉਹ ਵੀ ਗੋਲਡਨ ਆ, ਬਾਕੀ ਰੰਗ ਮਹੂ ਆ ਤੁਹਾਡੇ ਸਾਹਮਣੇ ਆ। ਹਾਈਟ ਉਹ ਆਪਾਂ ਗੱਲ ਕਰੀਏ 59-60 ਇੰਚ ਦੇ ਆਸ-ਪਾਸ ਹਾਈਟ ਹੈ ਇਹਦੀ, ਪ੍ਰੋਪਰ ਤਾਂ ਨਹੀਂ ਬਣੀ, ਬਾਕੀ ਆ ਕੇ ਤੁਸੀਂ ਆਪਦੀ ਦੇਖ ਸਕਦੇ ਆ। ਅੰਦਰ ਦੀ ਇਹ ਵੀ ਚੈੱਕ ਪਾਸ ਆ, ਅੰਦਰ ਦੀ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਸਕਦੇ ਹੋ ਤੁਸੀਂ। ਬਾਲ ਭੌਰੀਆਂ ਦੀ ਜਮਾਂ ਸਾਫ਼ ਆ ਤੇ ਸਵਾਰੀ ਦੀ ਤਾਂ ਦੇਖ ਲਓ ਇੰਨੀ ਆਸਾਨ ਤਾਂ ਬਿਨਾਂ ਲਗਾਮ ਤੋਂ ਮੁੰਡਾ ਬੈਠਾ। ਜਿਹੜੀ ਘੋੜੀ ਅਰਬ ਹੋਵੇ ਤੇ ਲਗਾਮ ਨਾਲ ਨਿਭਾਉਂਦੀ ਆ, ਤਾਂ ਬਿਨਾਂ ਲਗਾਮ ਤੋਂ ਭੱਜੀ ਫਿਰਦੀ। ਬਾਕੀ ਹੱਥਾਂ ਪੈਰਾਂ ਦੀ, ਬਾਲ ਭੌਰੀਆਂ ਦੀ ਇਹ ਵੀ ਸਾਫ਼ ਆ। ਦੋਨੇ ਜਾਨਵਰ ਹੀ ਚੰਗੇ ਦੋਸਤੋ। ਜੇ ਕਿਸੇ ਭਰਾ ਨੇ ਪੰਜਕਲਿਆਣ ਘੋੜੀ ਲੈਣੀ ਹੋਈ ਤਾਂ ਦੂਜੀ ਦੇਖ ਲਿਓ, ਜੇ ਕਿਸੇ ਨੇ ਲੈਣੀ ਹੋਈ ਮਊਗਾ ਘੋੜੀ ਤਾਂ ਆਹ ਵੀਡੀਓ ਦੇਖ ਲਿਓ। ਦੋਨੇ ਜਾਇਜ਼ ਮੁੱਲ ਦੀਆਂ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਨੰਬਰ ਥੱਲੇ ਦਿੱਤੇ, ਫੋਨ ਲਾ ਲਓ। ਦੋਨਾਂ ਦਾ ਰੇਟ ਬਾਈ ਲੱਖ ਲੱਖ ਦੀ ਦਵਾਂਗੇ, ਹਾਂ ਨਾ।